ਦੇਖੋ, ਇਹ ਇੱਕ ਇਹ ਜਿੱਦਾਂ ਕਹਿੰਦੇ ਕੋਸ਼ਿਸ਼ ਇਹਨੇ ਕੀਤੀ ਹੈ ਜਵਾਨ ਨੇ। ਮੇਰਾ ਇਹ ਮੰਨਣਾ ਵੀ ਇਹ ਐਡੀ ਛੇਤੀ ਰੁਕਦੀ ਨਹੀਂ, ਕਿਉਂਕਿ ਇਹ ਮੁਨਹੱਸਰ ਕਰਦਾ ਇਹ ਚੀਜ਼ਾਂ ਸੁਣਨ ਵਾਲੇ 'ਤੇ।
ਹੂੰ
ਜੇ ਸੁਣਨ ਵਾਲਾ ਚਾ ਚਾਹੂਗਾ ਤਾਂ ਉਹ ਡਾਊਨਲੋਡ ਕਰੂਗਾ ਨਾ।
ਹੂੰ
ਜੇ ਹੁਣ ਉਹ ਚਾਹੁੰਦੇ ਨਹੀਂ, ਉਹ ਫਰੀ ਚਾਹੁੰਦਾ, ਫਿਰ ਕੀ ਕਰ ਸਕਦੇ ਹਾਂ?
ਹੂੰ
ਉਹਦੇ ਲਈ ਕੀ ਹੈ ਕਿ ਇੱਕ ਤਾਂ ਜਿਹੜਾ ਬਹੁਤਾ ਕੁਛ ਗੀਤਾਂ ਦਾ ਕਈ ਵਾਰੀ ਮਿਆਰ ਵੀ ਡਿੱਗਿਆ ਆਪਾਂ ਕਹਿੰਦੇ ਹਾਂ, ਉਹਦੇ ਲਈ ਕੋਈ ਉਸ ਤਰ੍ਹਾਂ ਦਾ ਸੈਂਸਰ ਬੋਰਡ ਬਣ ਜੇ ਪਹਿਲਾਂ ਤਾਂ, ਫਿਰ ਜਿਹੜੇ ਗਾਣੇ ਇਹ ਕਲੀਅਰ ਹੋ ਜਾਵੇ ਵੀ ਇਹ ਚੰਗੇ ਆ।
ਹੂੰ
ਔਰ ਦੂਜਾ ਇਹ ਹੈ ਵੀ ਪਾਇਰੇਸੀ ਪੂਰੀ ਦੁਨੀਆ 'ਚ ਹੀ ਹੈ, ਇਕੱਲੇ ਪੰਜਾਬੀ ਮਿਊਜ਼ਿਕ 'ਚ ਨਹੀਂ। WhatsApp ਦੀ ਪ੍ਰੋਬਲਮ ਹੈ, ਇੱਕ ਬੰਦਾ ਲੀਗਲੀ ਡਾਊਨਲੋਡ ਕਰ ਲੂਗਾ, ਫਿਰ ਅੱਗੇ ਫਾਰਵਰਡ ਕਰ ਦੂਗਾ, ਆਹ ਰੌਲਾ।
ਹੂੰ ਅੱਛਾ, ਨਵੀਂ ਸਰਕਾਰ ਬਣੀ ਹੈ, ਕੀ ਕੀ ਐਕਸਪੈਕਟੇਸ਼ਨਸ ਨੇ ਸਰਕਾਰ ਤੋਂ? ਕੁਝ ਚੇਂਜਸ ਚਾਹੁੰਦੇ ਹੋ?
ਮੈਂ ਸਰਕਾਰ, ਮੇਰਾ ਨਹੀਂ ਇਹਦੇ ਬਾਰੇ ਕੋਈ ਬਿਆਨ ਨਹੀਂ, ਠੀਕ ਹੈ ਸਰਕਾਰ
ਤੁਸੀਂ ਹਮੇਸ਼ਾ ਬੇਬਾਕੀ ਨਾਲ ਦ- ਗੱਲ ਕਰਦੇ ਹੋ ਮਾਨ ਸਾਹਿਬ, ਕੁਝ ਵੀ ਨਵੀਂ ਸਰਕਾਰ ਤੋਂ ਕੀ ਉਮੀਦਾਂ ਨੇ?
ਨਹੀਂ। ਮੈਂ ਦੇਖੋ, ਹਰ ਬੰਦੇ ਦੀ ਉਮੀਦਾਂ ਹੁੰਦੀਆਂ।
ਹੂੰ ਤੁਹਾਡੀ ਕੀ ਉਮੀਦਾਂ ਨੇ
ਹੁਣ ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਹਾਂ, ਮੈਂ ਮੈਂ ਉਸ ਤਰ੍ਹਾਂ ਦੀ ਕੋਈ ਉਮੀਦ ਨਹੀਂ, ਮੈਂ ਨਾ ਤਾਂ ਠੇਕਾ ਲੈਣਾ ਨਾ ਟੈਂਡਰ ਪਾਇਆ ਕੋਈ।
ਤੁਸੀਂ ਮਾ- ਕਰਜ਼ੇ ਮਾਫੀ ਦੀ ਗੱਲ ਵੀ ਕਰਦੇ ਰਹੇ ਹੋ।
ਹਾਂ, ਹੰਡਰਡ ਪਰਸੈਂਟ।
ਹਾਂਜੀ ਹਾਂਜੀ, ਅੱਜ ਕੈਪਟਨ ਸਾਹਿਬ ਵੀ ਪਹੁੰਚ ਗਏ ਨੇ ਦਿੱਲੀ।
ਅੱਛਾ ਜੀ, ਕਰਜ਼ਾ ਮਾਫ ਹੋਣਾ ਚਾਹੀਦਾ ਜੀ, ਬਸ ਮੇਰੀ ਤਾਂ ਇਹੀ।
ਮਿਊਜ਼ਿਕ ਇੰਡਸਟਰੀ ਲਈ ਕੁਝ?
ਪਾਇਰੇਸੀ ਨਹੀਂ ਰੁਕਦੀ ਨਾ ਰੁਕੇ, ਪਰ ਕਰਜ਼ਾ ਮਾਫ ਹੋ ਜੇ।
ਓਕੇ।
ਕੋਈ ਪਾਇਰੇਸੀ ਉਹ ਨਹੀਂ ਗਾਉਣ ਵਾਲੇ ਫਿਰ ਵੀ ਵਿਆਹਾਂ 'ਚ ਪ੍ਰੋਗਰਾਮ ਲਾ ਲੈਂਦੇ ਆ, ਪੈਸੇ ਪੂਸੇ ਇਕੱਠੇ ਕਰ ਲੈਂਦੇ ਆ, ਬਟ ਜਿਹੜੇ ਜ਼ਿਮੀਂਦਾਰ ਹੈ ਜਿਹੜੇ ਜਾਂ ਮਜ਼ਦੂਰ ਹੈ ਖੇਤ, ਉਹ ਕਰਜ਼ਾ ਮਾਫ ਹੋ ਜੇ। ਪਾਇਰੇਸੀ ਤਾਂ ਚਲੋ ਬਾਅਦ 'ਚ ਵੀ ਰੁਕ ਜੂਗੀ, ਕੋਈ ਨਹੀਂ।
सर, आपको नहीं लगता ये आपका रौनका जो नाम है, ये बहुत कॉमन नेम है? मतलब कुछ आपको डिफरेंट लेके आना चाहिए था जो वेबसाइट का नाम जो।
ਦੇਖੋ, ਰੌਣਕ ਨੂੰ ਰੌਣਕ ਹੀ ਕਹਿ ਸਕਦੇ ਹਾਂ, ਰੌਣਕ ਨੂੰ ਹੋਰ ਕੀ ਕਹਾਂਗੇ? ਤੁਸੀਂ ਦੱਸੋ, ਹਿੰਦੀ 'ਚ ਦੱਸੋ ਕੀ ਕਹਿ ਸਕਦੇ ਹਾਂ?
नहीं नहीं, बट स्टिल ये बहुत ही कॉमन नेम है।
ਨਹੀਂ, ਮੈਂ ਉਹੀ ਦੱਸ ਰਿਹਾ ਨਾ।
जैसे आपके यहाँ आने से पहले मैंने सर्च किया तो रौनक नाम से बहुत सारी वेबसाइट्स आ रही थी।
ਨਹੀਂ ਦੇਖੋ, ਹੁਣ ਜਿੱਦਾਂ ਆਪਾਂ ਨਾਂ ਰੱਖਦੇ ਹਾਂ, ਆਪਾਂ ਨਾਂ ਰੱਖਦੇ ਹਾਂ ਵਿਨੋਦ ਜਾਂ ਪੂਜਾ, ਹੁਣ ਆਪਾਂ ਇਹ ਤਾਂ ਨਾਂ ਤਾਂ ਉਹੀ ਰਹਿਣਗੇ ਨਾ। ਰੌਣਕ ਦਾ ਮਤਲਬ ਰੌਣਕ ਹੀ ਹੋਊਗਾ, ਰੌਣਕ ਦਾ ਮਤਲਬ ਫਾਈਵ ਸਟਾਰ ਜਾਂ ਆ ਮੈਰੀਅਟ ਥੋੜ੍ਹੀ ਹੋ ਸਕਦਾ, ਰੌਣਕ ਹੀ ਹੋਊਗਾ। ਇਹਦਾ ਇਹਨਾਂ ਨੂੰ ਚੰਗਾ ਲੱਗਿਆ ਕਿ ਰੌਣਕ ਰੱਖਣਾ ਨਾਂ। ਰੌਣਕ ਦਾ ਤੁਹਾਨੂੰ ਮਤਲਬ ਪਤਾ?
हाँ जी, रौनक अ, अ, जो बोलते हैं ना, अब जैसे यहाँ पे आपके आने से।